ਤੈਨੂੰ ਸ਼ਰਮ ਆਉਣੀ ਚਾਹੀਦੀ ਐ। SHO ਨੂੰ ਪੁੱਛਣਾ ਚਾਹੁੰਦੇ ਐ, ਸੱਟਾ, ਜੂਆ, ਮਸਾਜ ਸੈਂਟਰ, ਤੇ ਬਲਕਾਰ ਸਿੱਧੂ ਨੂੰ ਪੈਸੇ ਜਾਂਦੇ ਆ, ਪੁਲਿਸ ਆਪਦੇ ਮੂੰਹ ਨਾਲ ਕਹਿੰਦੀ ਐ, ਉਹਦੀਆਂ ਵੀਡੀਓ ਐ ਮੇਰੇ ਕੋਲ। SHO ਆਪ ਮੂੰਹ ਦੇ ਨਾਲ ਕਹਿ ਰਿਹਾ, ਕਹਿੰਦਾ ਬਲਕਾਰ ਸਿੱਧੂ ਕੋਲ ਪੈਸੇ ਜਾਂਦੇ ਆ ਪੱਚੀ ਲੱਖ ਰੁਪਇਆ ਮਹੀਨਾ।
ਚੱਲ ਕੇ ਆਇਆ ਇਹ ਐਮਐਲਏ ਦੀਆਂ ਕਰਤੂਤਾਂ ਦੱਸਣ ਵਾਸਤੇ। ਇਹ ਸਭ ਤੋਂ ਪਹਿਲਾਂ ਰਾਮਪੁਰਾ ਫੂਲ ਦੇ ਵਿੱਚ ਇਹਦੇ ਕੋਲੇ ਇੱਕੋ ਇੱਕ ਟਿਕਾਣਾ ਸੀਗਾ, ਉਹ ਬੰਦਾ ਆ ਖੜਾ ਹੈ। ਹੋਰ ਰਾਮਪੁਰੇ ਫੂਲ ਦੇ ਵਿੱਚ ਇਹਦੇ ਨਾਲ ਦੂਜਾ ਬੰਦਾ ਹੈ ਨਹੀਂ ਸੀ। ਇਹ ਐਮਐਲਏ ਦੀਆਂ ਕਰਤੂਤਾਂ, ਸਾਡੇ ਕੋਲੇ ਆ ਕੇ ਬਹਿੰਦਾ ਸੀ, ਸਾਡੇ ਕੋਲ ਹੀ ਆਉਂਦਾ ਸੀ, ਸਾਡੇ ਕੋਲ ਹੀ ਬਹਿੰਦਾ ਸੀ, ਸਾਡੇ ਘਰੇ ਹੀ ਰੋਟੀ ਖਾਂਦਾ ਸੀ ਔਰ ਸਾਡੀਆਂ ਹੀ ਇਹ ਮਾਵਾਂ ਭੈਣਾਂ ਨੂੰ ਮੰਦਾ ਤੇ ਚੰਗਾ ਬੋਲਦਾ। ਮੇਰੀ ਮੇਰੀ ਮਿਸਿਜ, ਮੇਰੀ ਘਰ ਵਾਲੀ, ਮੇਰੀ ਨੂੰਹ ਸਰਦਾਰ ਨਛੱਤਰ ਸਿੰਘ ਸਿੱਧੂ ਭਗਤਾਂ ਵਾਲੇ, ਇੱਕ ਉਹਨਾਂ ਦੀ ਮੈਡਮ, ਚੌਥੀ ਬਲਕਾਰ ਸਿੱਧੂ ਦੀ ਮੈਡਮ, ਇੱਕ ਪੰਜਵੇਂ ਬੰਦੇ ਦਾ, ਇਹ ਪੰਜਵੀਂ ਲੇਡੀ ਦਾ ਨਾਂ ਗਿਣਾਵੇ ਜਿਹੜੀ ਇਹਦੇ ਨਾਲ ਸੀਗੀ। ਮੈਂ ਰਾਮਪੁਰਾ ਫੂਲ ਤੋਂ ਚੱਲ ਕੇ ਆਇਆ ਇਹ ਐਮਐਲਏ ਦੀਆਂ ਕਰਤੂਤਾਂ ਦੱਸਣ ਵਾਸਤੇ। ਤੁਸੀਂ ਰਾਮਪੁਰੇ ਫੂਲ ਵਿੱਚ ਜਾਓ, ਉੱਥੋਂ ਦੇ ਹਾਲਾਤ ਪਤਾ ਕਰੋ ਵੀ ਕੀ ਹੈ। ਇਹ ਸਭ ਤੋਂ ਪਹਿਲਾਂ ਰਾਮਪੁਰਾ ਫੂਲ ਦੇ ਵਿੱਚ ਇਹਦੇ ਕੋਲੇ ਇੱਕੋ ਇੱਕ ਟਿਕਾਣਾ ਸੀਗਾ, ਉਹ ਬੰਦਾ ਆ ਖੜਾ ਹੈ। ਹੋਰ ਰਾਮਪੁਰੇ ਫੂਲ ਦੇ ਵਿੱਚ ਇਹਦੇ ਨਾਲ ਦੂਜਾ ਬੰਦਾ ਹੈ ਨਹੀਂ ਸੀ। ਜਿਹਤੇ ਪਰਚਾ ਕੀਤਾ ਰਾਜੂ ਤੇ, ਉਹ ਮੇਰੇ ਸਕੇ ਚਾਚੇ ਜੀ ਦਾ ਬੇਟਾ ਹੈ। ਆ ਮੇਰੇ ਚਾਚਾ ਜੀ ਹੈ, ਇਹ ਨਾਲ ਆਏ ਹੈ। ਸਭ ਤੋਂ ਪਹਿਲਾਂ ਉਹਦੀ ਘਟੀਆ ਕਰਤੂਤ ਸੁਣੋ ਕੀ ਹੈ। ਇਹ ਮੇਰੇ ਚਾਚਾ ਜੀ ਆ, ਬਜ਼ੁਰਗ ਬੰਦੇ ਆ। ਚਾਰ ਘੰਟੇ ਉਹਨੇ ਨਜਾਇਜ਼ ਇਹਨਾਂ ਨੂੰ ਥਾਣੇ 'ਚ ਬਿਠਾ ਕੇ ਰੱਖਿਆ। SHO ਇਹਦਾ ਇਹਨਾਂ ਦਾ ਮੋਬਾਈਲ ਲੈ ਗਿਆ, ਜਿਹੜਾ ਹਾਲ ਤੱਕ ਉਹਨੇ ਵਾਪਸ ਨਹੀਂ ਕੀਤਾ। ਇਹਦੇ ਜ਼ਬਰ ਜਨਾਹ ਦੀਆਂ ਗੱਲਾਂ ਸਾਡੇ ਕੋਲੇ ਬਹੁਤ ਨੇ। ਇੱਕ ਗੱਲ ਦੀ ਮੈਨੂੰ ਬੜਾ ਹਰਖ ਹੈ, ਬੜਾ ਗੁੱਸਾ ਹੈ। ਸਾਡੇ ਕੋਲੇ ਆ ਕੇ ਬਹਿੰਦਾ ਸੀ। ਸ਼ਹਿਰ ਨੂੰ ਪੁੱਛ ਲਓ, ਸਾਡਾ ਮੀਡੀਆ, ਸੋਸ਼ਲ ਮੀਡੀਆ ਤੇ ਕੱਢ ਕੇ ਵੇਖ ਲਓ ਵੀ ਰਾਮਪੁਰੇ ਵਾਲਾ ਜੇਠੀ ਕੌਣ ਹੈ। ਇੱਕੋ ਇੱਕ ਬੰਦਾ ਇਹਦੇ ਨਾਲ ਚੱਲਿਆ ਸੀ, ਸਿਰ ਧੜ ਲਾ ਕੇ ਇਹਦੀ ਮਦਦ ਕੀਤੀ ਸੀ, ਇਹਨੂੰ ਐਮਐਲਏ ਬਣਾਇਆ ਸੀ। ਮੈਂ ਲੋਕਾਂ ਨੂੰ ਇੰਨਾ ਕੀ ਦੱਸਣਾ ਹੈ, ਇੱਕ ਗੱਲ ਇਹ ਕਲੀਅਰ ਹੈ, ਸਾਡੇ ਕੋਲ ਹੀ ਆਉਂਦਾ ਸੀ, ਸਾਡੇ ਕੋਲ ਹੀ ਬਹਿੰਦਾ ਸੀ, ਸਾਡੇ ਘਰੇ ਹੀ ਰੋਟੀ ਖਾਂਦਾ ਸੀ ਔਰ ਸਾਡੀਆਂ ਹੀ ਇਹ ਮਾਵਾਂ ਭੈਣਾਂ ਨੂੰ ਮੰਦਾ ਤੇ ਚੰਗਾ ਬੋਲਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਸਿੱਧੂ ਸਾਹਿਬ, ਤੁਸੀਂ ਲੋਕਾਂ ਦੀ ਕਚਹਿਰੀ ਚ ਆ ਕੇ ਜਵਾਬ ਦਿਓ ਵੀ ਮੇਰੇ ਪਰਿਵਾਰ ਤੋਂ ਸਿਵਾਏ ਇੱਕ ਮੇਰੀ ਮੇਰੀ ਮਿਸਿਜ, ਮੇਰੀ ਘਰ ਵਾਲੀ, ਮੇਰੀ ਨੂੰਹ ਸਰਦਾਰ ਨਛੱਤਰ ਸਿੰਘ ਸਿੱਧੂ ਭਗਤਾਂ ਵਾਲੇ, ਇੱਕ ਉਹਨਾਂ ਦੀ ਮੈਡਮ, ਚੌਥੀ ਬਲਕਾਰ ਸਿੱਧੂ ਦੀ ਮੈਡਮ, ਇਹ ਇੱਕ ਪੰਜਵੇਂ ਬੰਦੇ ਦਾ, ਇਹ ਪੰਜਵੀਂ ਲੇਡੀ ਦਾ ਨਾਂ ਗਿਣਾਵੇ ਜਿਹੜੀ ਇਹਦੇ ਨਾਲ ਸੀਗੀ।
ਇਹ ਚਾਰ ਲੇਡੀਜ਼ ਇਸ ਵਾਸਤੇ ਗਲੀ ਗਲੀ, ਘਰ ਘਰ ਜਾ ਕੇ ਵੋਟਾਂ ਮੰਗੀਆਂ ਔਰ ਉਹਨਾਂ ਨੂੰ ਇਹ ਮੰਦਾ ਚੰਗਾ ਬੋਲਦਾ। ਬੜੀ ਸ਼ਰਮਨਾਕ ਗੱਲ ਹੈ, ਬੜੀ ਸ਼ਰਮਨਾਕ ਘਟਨਾ ਹੈ ਇਹ, ਠੀਕ ਹੈ ਜੀ। ਉਸ ਤੋਂ ਸਿਵਾਏ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਇੱਕ ਐਮਸੀ ਸਰਜੀਤ ਸਿੰਘ ਉੱਥੋਂ ਜਿੱਤਿਆ ਹੁਣੇ, ਉਹ ਤੇ ਨਜਾਇਜ਼ ਨੇ ਧੱਕੇ ਨਾਲ ਪਰਚਾ ਕਰਾਇਆ। ਇਹੀ SHO ਹੈ। ਮੈਂ SHO ਸਾਹਿਬ, ਇਹ ਤਾਂ ਤੁਸੀਂ ਪੰਜ ਮਿੰਟ ਚ ਐਫ ਆਈ ਆਰ ਕਰ ਦਿੰਦੇ ਹੋ। ਹੋਰ ਤੁਹਾਡੇ ਕੋਲੇ ਉਨੱਤੀ ਲੋਕ ਜਾਂਦੇ ਆ ਉਨੱਤੀ ਦਿਨ ਵਿੱਚ ਦੀ, ਜਿਹੜੇ ਲੇਲੜੀਆਂ ਕੱਢੀ ਜਾਂਦੇ ਆ, ਉਹਦਾ ਤੁਸੀਂ ਪਰਚਾ ਤੱਕ ਨਹੀਂ ਦਰਜ ਕਰਦੇ। ਰੇਡ ਤਾਂ ਤੁਸੀਂ ਕਿਸੇ ਦੇ ਕੀ ਮਾਰਨੀ ਸੀ? ਤੋ ਇੰਨੀ ਕੁ ਗੱਲ ਦੱਸਣੀ ਸੀ ਭਰਾਵੋ, ਇਹ ਜਿਹੜੀ ਆਡੀਓ ਹੈ ਇਹ ਬਿਲਕੁਲ ਸੱਚੀ ਹੈ, ਰਾਜੂ ਨੇ ਇਹ ਲੀਕ ਨਹੀਂ ਕੀਤੀ, ਇਹ ਸੱਚੀ ਆਡੀਓ ਹੈ। ਅਸੀਂ ਇਨਸਾਫ ਚਾਹੁੰਦੇ ਹਾਂ ਮਾਨ ਸਰਕਾਰ ਤੋਂ ਵੀ ਇਹ ਆਡੀਓ ਦੀ ਜਾਂਚ ਕਰਕੇ ਜਿਹੜਾ ਦੋਸ਼ੀ ਹੈ ਉਹਨੂੰ ਜ਼ਰੂਰ ਸਜ਼ਾ ਦੇਵੇ। ਠੀਕ ਹੈ ਜੀ, ਇੰਨੀ ਕੁ ਗੱਲ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਜੂਆ ਸਾਰਾ ਕੁਝ ਚੱਲਦਾ ਉੱਥੇ, ਮਸਾਜ ਸੈਂਟਰ ਖੋਲੇ ਹੋਏ ਹੈ। ਪੁਲਿਸ ਆਪ ਕਹਿੰਦੀ ਹੈ ਬਲਕਾਰ ਸਿੱਧੂ ਪੈਸੇ ਲੈਂਦਾ, ਉਹਦੇ ਸਬੂਤ ਹੈ। ਅਸੀਂ ਅੱਜ ਤੱਕ ਚੁੱਪ ਬੈਠੇ ਸੀ, ਲੇਕਿਨ ਹੁਣ ਇਹਨੇ ਪ੍ਰੈਸ ਨਾਲ ਪੰਗਾ ਲੈਤਾ। ਜਿਹੜੇ ਮੇਰੇ ਭਰਾ ਤੇ ਪੱਤਰਕਾਰ ਤੇ, ਅਸੀਂ ਵੀ ਪ੍ਰੈਸ ਦੇ ਨੁਮਾਇੰਦੇ ਆ, ਜਿਹੜੇ ਪੱਤਰਕਾਰ ਤੇ ਭਰਾ ਤੇ ਇਹ ਪਰਚਾ ਦਰਜ ਕੀਤਾ ਹੈਗਾ, ਇਹਨੂੰ ਇਹੀ ਦੱਸਣਾ ਹੈ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। SHO ਨੂੰ ਪੁੱਛਣਾ ਚਾਹੁੰਦੇ ਆ, ਸੱਟਾ, ਜੂਆ, ਮਸਾਜ ਸੈਂਟਰ, ਇਹੋ ਜਿਹੇ ਧੰਦੇ ਉੱਥੇ ਚੱਲ ਰਹੇ ਜਿਹੜੇ ਬਲਕਾਰ ਸਿੱਧੂ ਨੂੰ ਪੈਸੇ ਜਾਂਦੇ ਆ, ਪੁਲਿਸ ਆਪਦੇ ਮੂੰਹ ਨਾਲ ਕਹਿੰਦੀ ਹੈ, ਉਹਦੀਆਂ ਵੀਡੀਓ ਹੈ ਮੇਰੇ ਕੋਲ। ਇਹ ਸਾਬਤ ਕਰੇ। SHO ਨੂੰ ਸ਼ਰਮ ਨਹੀਂ ਆਉਂਦੀ? ਇਹ SHO ਨੂੰ ਪਤਾ ਨਹੀਂ ਸ਼ਹਿਰ 'ਚ ਕੀ ਕੁਛ ਹੋ ਰਿਹਾ ਹੈ? SHO ਆਪ ਮੂੰਹ ਦੇ ਨਾਲ ਕਹਿ ਰਿਹਾ, ਕਹਿੰਦਾ ਬਲਕਾਰ ਸਿੱਧੂ ਕੋਲ ਪੈਸੇ ਜਾਂਦੇ ਆ ਪੱਚੀ ਲੱਖ ਰੁਪਇਆ ਮਹੀਨਾ, ਉਹ ਮੇਰੇ ਕੋਲ ਸਬੂਤ ਹੈ। ਹੁਣ ਅਸੀਂ ਸਬੂਤ ਦੇਵਾਂਗੇ। ਬਲਕਾਰ ਸਿੱਧੂ ਨੂੰ ਨੰਗਾ ਕਰਕੇ ਜੇ ਬਾਜ਼ਾਰਾਂ ਵਿੱਚ ਦੀ ਨਾ ਲੰਘਾਇਆ, ਅਸੀਂ ਪੱਤਰਕਾਰੀ ਕਰਨੀ ਛੱਡ ਦਿਆਂਗੇ। ਸਾਡੇ ਭਰਾਵਾਂ ਤੇ ਸ਼ਰੇਆਮ ਝੂਠੇ ਪਰਚੇ ਦਰਜ ਕੀਤੇ ਜਾਂਦੇ ਐ, ਸ਼ਰਮ ਦੀ ਗੱਲ ਹੈ। SHO ਨੂੰ ਮੈਂ ਇਸੇ ਨੂੰ ਚਾਲੀ ਵਾਰੀ ਮਿਲ ਚੁੱਕਿਆ, ਚਾਲੀ ਵਾਰੀ। ਆ ਸੱਟਾ ਚੱਲ ਰਿਹਾ, ਆ ਜੂਆ ਚੱਲ ਰਿਹਾ, ਘਰਾਂ ਦੇ ਘਰ ਬਰਬਾਦ ਹੋ ਗਏ। ਉਹ ਕੋਈ ਸ਼ਰਮ ਕਰੋ, ਇਹਨੂੰ ਫੜੋ। ਕਹਿੰਦਾ ਭਰਾਵਾ ਅਸੀਂ ਕੀ ਕਰੀਏ, ਬਲਕਾਰ ਸਿੱਧੂ ਪੈਸੇ ਲੈਂਦਾ। ਮੇਰੇ ਕੋਲ ਸਬੂਤ ਹੈ, ਉਹਦੀਆਂ ਵੀਡੀਓ ਹੈ। ਪੁੱਛਦਾ ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਨੂੰ, ਮੈਡਮ ਨੂੰ ਪੁੱਛਦਾ, ਐਡਮ ਨੂੰ, ਐਸ ਮੈਡਮ ਨੂੰ ਮੈਂ ਵੀਡੀਓ ਭੇਜੀਆਂ ਗਈਆਂ, ਮੈਂ ਪ੍ਰੈਸ ਦੀਆਂ ਖਬਰਾਂ ਭੇਜੀਆਂ ਐਸਐਸਪੀ ਮੈਡਮ ਨੂੰ ਬਠਿੰਡਾ। ਕਮਾਲ ਕਰਤੀ, ਕੋਈ ਸੁਣਵਾਈ ਨਹੀਂ ਪ੍ਰੈਸ ਦੀ। ਲੋਕਾਂ ਦੇ ਘਰ ਉੱਜੜ ਗਏ, ਸਾਡੀਆਂ ਧੀਆਂ ਭੈਣਾਂ ਗਲੀਆਂ 'ਚ ਤੁਰੀਆਂ ਫਿਰਦੀਆਂ ਰੋਂਦੀਆਂ, ਉਹ ਨਸ਼ਾ ਸ਼ਰੇਆਮ ਵਿਕੀ ਜਾਂਦਾ ਹੈ। SHO ਸਾਹਿਬ, ਕੋਈ ਸ਼ਰਮ ਕਰੋ। ਪ੍ਰਸ਼ਾਸਨ ਨੂੰ ਮੈਂ ਐਸਐਸਪੀ ਨੂੰ ਕਹਿਣਾ, ਡੀਐਸਪੀ ਨੂੰ ਕਹਿਣਾ, ਉਹ ਕੋਈ ਸ਼ਰਮ ਕਰੋ। ਇਹਨਾਂ ਇਹਨਾਂ ਮਗਰ ਲੱਗ ਕੇ ਤੁਸੀਂ ਆਹ ਕੁਛ ਕਰੀ ਜਾਵੇਂ ਜਾਂਦੇ ਹੋ। ਇਹ ਬੱਚੇ ਦੇ ਜਿਹੜੀ ਵੀਡੀਓ ਹੈ ਸਹੀ ਹੈ, ਅਸੀਂ ਬਿਲਕੁਲ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ ਵੀ ਵੀਡੀਓ ਬਿਲਕੁਲ ਸਹੀ ਹੈ। ਜੇ ਇਹਦੇ ਵਿੱਚ ਵੀ ਕੁਝ ਹੋਇਆ ਹੋਵੇ, ਮੈਂ ਪ੍ਰੈਸ ਦੀ ਸਟੇਜ ਤੇ ਖੜ ਕੇ ਇੱਕ ਪ੍ਰੈਸ ਦਾ ਨਾਤੇ, ਮੈਂ ਪ੍ਰੈਸ ਰਿਪੋਰਟਰ ਹਾਂ, ਮੈਂ ਆਪਦਾ ਸਿਰ ਨੀਵਾਂ ਕਰੂੰਗਾ। ਪੰਜਾਬ ਦੇ ਵਿੱਚ ਮੈਨੂੰ ਮੇਰਾ ਸਿਰ ਕਲਮ ਕੀਤਾ ਜਾਵੇ ਜੇ ਬਿਲਕੁਲ ਝੂਠੀ ਹੋਵੇ ਇਹ। ਐਵੇਂ ਝੂਠੇ ਪਰਚੇ ਦਰਜ ਕਰਕੇ ਪ੍ਰੈਸ ਦੇ ਉੱਤੇ ਬਿਨਾਂ ਮਤਲਬ ਇੱਕ ਪ੍ਰੈਸ ਦੀ ਇੱਕ ਨਹੀਂ ਬਲਕਾਰ ਸਿੰਘ ਦੀ ਵੀਡੀਓ, ਇਹ ਵੱਡੀਆਂ ਵੀਡੀਓ ਵਾਇਰਲ ਹੋਣੀ ਹੈ ਹੁਣ। ਜਿਹੜਾ ਕੁਛ ਇਹ ਧੀਆਂ ਭੈਣਾਂ ਨੂੰ ਬੋਲਦਾ ਹੈ, ਮੰਦੇ ਲਫ਼ਜ਼ ਬੋਲਦਾ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਦੋਸਤੋ। ਸਾਰੀ ਜਨਤਾ ਨੂੰ ਪਤਾ ਲੱਗੇ, ਪੰਜਾਬ ਨੂੰ ਪਤਾ ਲੱਗੇ, ਭਗਵੰਤ ਨੂੰ ਮਾਨ ਨੂੰ ਪਤਾ ਲੱਗੇ ਵੀ ਆਹ ਸਾਡੇ ਜਿਹੜੇ ਨੁਮਾਇੰਦੇ ਜਿੱਤ ਕੇ ਭੇਜੇ ਐ, ਇਹ ਕਿਸ ਕਿਰਦਾਰ ਦੇ ਮਾਲਕ ਨੇ। ਦੋਸਤੋ, ਸ਼ਾਰਟਕਟ ਹੈ, ਬਹੁਤ ਕੁਝ ਬੋਲਣ ਵਾਲਾ ਹੈ, ਬੜਾ ਕੁਝ ਦੱਸਣ ਵਾਲਾ। ਮੋਬਾਈਲ ਮੇਰੇ ਕੋਲੇ ਹੈ, ਜੋ ਕੋਈ ਦੇਖਣਾ ਚਾਹੁੰਦਾ ਮੈਂ ਦਿਖਾ ਵੀ ਸਕਦਾ ਕਿ ਪੁਲਿਸ ਕਹਿੰਦੀ ਹੈ ਬਲਕਾਰ ਸਿੰਘ ਜਿਹੜਾ ਸਿੱਧੂ ਹੈ ਐਮਐਲਏ ਰੁਪਈਏ ਲੈਂਦਾ, ਸਾਨੂੰ ਤਾਂ ਦਵਾਨੀ ਮਿਲਦੀ ਨਹੀਂ ਭਰਾਵੋ। ਉਹਦੀਆਂ ਵੀਡੀਓ ਬਣੀਆਂ ਵੀ ਐ, ਇਹਦੀ ਇਨਕੁਆਇਰੀ ਕਰਾਓ, ਪੈਸੇ ਜਾਂਦੇ ਆ ਕਿ ਨਹੀਂ ਜਾਂਦੇ। ਸੱਟੇ ਵਾਲਿਆਂ ਨੂੰ ਫੜੋ, ਜੂਏ ਵਾਲਿਆਂ ਨੂੰ ਫੜੋ, ਮਸਾਜ ਸੈਂਟਰਾਂ ਨੂੰ ਫੜੋ, ਉਹਨਾਂ ਤੋਂ ਪਤਾ ਲੱਗੇ ਵੀ ਪੈਸੇ ਕੌਣ ਲੈ ਕੇ ਜਾਂਦਾ, ਕਿਹਦੇ ਥਰੂ ਪੈਸੇ ਜਾਂਦੇ ਆ। ਇੰਨੇ ਲਫ਼ਜ਼ ਬੋਲਦਾ ਹੋਇਆ ਜਿਹੜੇ ਬੁਲਾਰੇ ਹੈਗੇ, ਜਿਹੜੇ ਕੱਲ ਰਾਜੂ ਦੇ ਘਰੇ SHO ਨੇ ਰੇਡ ਕੀਤੀ, ਕੋਈ ਗੈਂਗਸਟਰ ਸੀ ਇਹ, ਕੋਈ ਅੱਤਵਾਦੀ ਸੀ? ਇੱਕ ਬੱਚਾ ਹੋਇਆ ਉਹਦੇ ਦੋ ਕੁੜੀਆਂ ਦੇ ਬਾਅਦ ਲੜਕਾ ਹੋਇਆ, ਛੋਟਾ ਜਿਹਾ ਮਹੀਨੇ ਦਾ ਲੜਕਾ ਹੈ, ਉਹਦੇ ਨਾਲ ਜਾ ਕੇ ਇਸ SHO ਨੂੰ ਧੱਕਾ ਮੁੱਕੀ ਕੀਤੀ ਹੈ। ਕਹਿੰਦਾ ਦੱਸੋ ਕਿੱਥੇ ਹੈ, ਕਹਿੰਦਾ ਵੀਡੀਓ ਪਾਉਣ ਵਾਲਾ। ਬਲਕਾਰ ਸਿੰਘ ਦੇ ਪੈਰਾਂ 'ਚ ਡਿੱਗ ਪਏ, ਉਹਨੂੰ ਮਾਫ ਕਰ ਦਾਂਗੇ। ਬਿਲਕੁਲ ਨਹੀਂ ਅਸੀਂ ਡਿੱਗਣ ਦੇਵਾਂਗੇ ਪੈਰਾਂ 'ਚ ਉਸ ਨੂੰ, ਸਾਡਾ ਭਤੀਜਾ ਉਹ, ਅਸੀਂ ਬਿਲਕੁਲ ਨਹੀਂ ਉਹਨੂੰ ਪੈਰਾਂ 'ਚ ਡਿੱਗਣ ਦੇਵਾਂਗੇ। ਬਲਕਾਰ ਸਿੰਘ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਪੁਲਿਸ ਜ਼ੋਰ ਲਾ ਲੇ। ਐਸਾ ਜੋ ਅੱਜ ਭਰੀ ਪੰਚਾਇਤ ਦੇ ਵਿੱਚ ਆਇਆ, ਕਹਿੰਦਾ ਮੇਰੀ ਗਲਤੀ ਨਹੀਂ ਉਹਦੀ ਗਲਤੀ ਹੈ। ਅਸੀਂ ਦੱਸਾਂਗੇ, ਅਸ ਪਤਾ ਲੱਗੂਗਾ। SHO ਆਪ ਕਹਿੰਦਾ ਉਹ ਵੀਡੀਓ ਉਹਦੀ ਹੈ, ਉਹ ਬੋਲ ਰਿਹਾ, ਤੇ ਫਿਰ ਪਰਚਾ ਕਾਹਦਾ ਦਰਜ ਬਈ? ਦੋਸਤੋ, ਬਹੁਤ ਕੁਝ ਬੋਲਣ ਵਾਲਾ, ਬੜੇ ਬੁਲਾਰੇ ਬੋਲਣ ਵਾਲੇ ਹੈ। ਧੰਨਵਾਦ ਸਾਰੀ ਜਨਤਾ ਦਾ, ਪ੍ਰੈਸ ਦਾ, ਮੇਰੇ ਵੀਰਾਂ ਦਾ, ਸਾਰਿਆਂ ਦਾ ਧੰਨਵਾਦ।